ਹਾਂਜੀ ਪੰਜਾਬੀਓ, ਕੁਝ ਗੱਲਾਂ ਦੇ ਸਬੱਬ ਰਲ ਜਾਂਦੇ ਨੇ, ਜਿਵੇਂ Sarkar-e-Khalsa international TV ਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਨਾ, ਕਿਉਂਕਿ ਪਹਿਲੀ ਖਾਲਸਾ ਸਰਕਾਰ Sarkar-e-Khalsa ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਈ ਸੀ ਤੇ ਕੁਦਰਤ ਵੱਲੋਂ ਸਬੱਬ ਜੁੜਿਆ ਕਿ ਗੁਰਪ੍ਰੀਤ ਸਿੰਘ ਸੰਗਾਲੀ ਹੋਰਾਂ ਦੇ ਪਿੰਡ ਵੀ Baba Banda Singh Bahadur Welfare and Sports Club ਬਣਿਆ ਹੋਇਆ ਤੇ ਲਗਾਤਾਰ ਉੱਥੇ ਹਰ ਸਾਲ kabaddi tournament ਹੁੰਦਾ। ਇਸ ਗੱਲ ਲਈ ਇਹਨਾਂ ਦਾ ਪਿੰਡ, ਪਿੰਡ ਦੇ ਵਸਨੀਕ ਤੇ ਜਿਹੜੇ NRI supporter ਨੇ, ਪ੍ਰਮੋਟਰ ਨੇ, ਉਹ ਵਧਾਈ ਦੇ ਪਾਤਰ ਨੇ। ਇੱਕ ਤਾਂ ਸ਼ਹੀਦਾਂ ਨੂੰ ਯਾਦ ਰੱਖਦੇ ਨੇ। ਕਹਿੰਦੇ ਨੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਦੁਨੀਆ ਦੇ ਨਕਸ਼ੇ ਕਦਮ ਤੋਂ ਮਿਟ ਜਾਇਆ ਕਰਦੀਆਂ ਨੇ, ਪਰ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਦੇ ਨਾਂ ਤੇ kabaddi tournament ਕਰਵਾਉਣੇ, ਇਹ ਮਾਣ ਵਾਲੀ ਗੱਲ ਆ। ਇਸ ਗੱਲ ਲਈ ਸੰਗਾਲੀ ਦੇ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ, ਜਿੰਨੇ ਵੀ NRI ਵੀਰ ਨੇ, ਉਹ ਵਧਾਈ ਦੇ ਪਾਤਰ ਨੇ। ਤੇ ਜਿਹੜਾ ਤੁਸੀਂ NRI club ਬਣਾਇਆ, ਉਹ ਪਿੰਡ ਦੇ ਮੁੰਡੇ ਜੁੜੇ ਹੋਏ ਆ ਕਿ ਇੱਥੋਂ ਦੇ ਕੈਨਬਰਾ ਦੇ ਮੁੰਡੇ ਜੁੜੇ ਹੋਏ ਆ ਜੀ?
ਨਹੀਂ ਨਹੀਂ, ਉਹਦੇ ਨਾਲ ਵੱਖ-ਵੱਖ ਮੁੰਡੇ ਜੁੜੇ ਨੇ। ਇੱਕ ਸਾਡੇ ਲਵੇ ਪਿੰਡ ਤੋਂ ਦਲੇਲਗੜ੍ਹ ਤੋਂ ਰਿੰਕੂ ਸਿੱਧੂ, ਉਹ ਕੈਨਬਰਾ ਹੀ ਰਹਿੰਦਾ, ਅਤੇ ਹੈਰੀ ਕਲੇਰ ਮੁੰਡਾ ਹੁਣ ਬ੍ਰਿਸਬੇਨ ਚੱਲ ਗਿਆ, ਅਤੇ ਇੱਕ ਵਿੱਕੀ ਹੋ ਗਿਆ ਉਰੋਂ ਕੈਨਬਰਾ ਤੋਂ ਹੀ, ਬਬਲੂ ਮਰਾਹੜ ਅਤੇ ਸੁਖਦੀਪ ਸਿਡਨੀ ਤੋਂ, ਅਤੇ ਇੱਕ ਮੇਰਾ ਕਜ਼ਨ ਆ ਪ੍ਰਦੀਪ ਜੌਹਲ, ਉਹ ਮੇਰੇ ਨਾਲ ਹੀ ਰਹਿੰਦਾ। ਵੀ ਸਿਡਨੀ ਤੋਂ ਦੋ ਮੁੰਡੇ ਹੋਰ, ਹੈਪੀ ਅਤੇ ਮਣੀ, ਉਹ ਸਿਡਨੀ ਤੋਂ ਨੇ। ਸਿਡਨੀ ਅਤੇ ਕੈਨਬਰਾ ਦਾ ਕਹਿ ਦਈਏ ਜੇ ਆਪਾਂ ਵੀ ਸੁਮੇਲ ਆ ਉਹ ਕਲੱਬ ਦਾ।
ਪੰਜਾਬੀਓ, ਜਿਵੇਂ ਸਾਨੂੰ ਸਿੱਖਾਂ ਨੂੰ ਸਾਡੇ ਗੁਰੂ ਸਾਹਿਬਾਨ ਨੇ ਦਸਵੰਧ ਕੱਢਣ ਦਾ ਸੰਦੇਸ਼ ਦਿੱਤਾ, ਇਹ ਆਪਣਾ ਨੌਜਵਾਨ ਯੂਥ ਆਗੂ, ਖੇਡ ਪ੍ਰਮੋਟਰ, ਇਹਦਾ ਜਿੰਨੇ ਵੀ ਮਿੱਤਰ ਨੇ, ਉਹ ਸਾਰਿਆਂ ਨੇ ਰਲ ਕੇ ਗੁਰੂ ਦਾ ਦਿੱਤਾ ਸੰਦੇਸ਼, ਗੁਰੂ ਦਾ ਦਿੱਤਾ ਸਿਧਾਂਤ ਦਸਵੰਧ ਕੱਢਣਾ, ਆਪਦਾ ਦਸਵੰਧ ਕੱਢ ਕੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਇਹ ਵਿਆਹ ਕਰਦੇ ਨੇ। ਹਰ ਸਾਲ 7 ਲੜਕੀਆਂ ਦੇ ਵਿਆਹ ਪਿੰਡ ਵਿੱਚ, ਆਪਦੇ ਪੰਜਾਬ ਵਿੱਚ ਕਰਦੇ ਨੇ। ਇਸ ਗੱਲ ਲਈ ਵੀ ਇਹ ਸ਼ਾਬਾਸ਼ ਦੇ ਹੱਕਦਾਰ ਨੇ।